ਪੁੱਤ, ਮੇਰੀ ਇੱਜ਼ਤ ਨਾ ਰੋਲ, ਮੈਂ ਕਿਸੇ ਵੱਡੇ ਘਰ ਦੀ ਸਰਦਾਰਨੀ ਆਂ। ਮੇਰਾ ਪੁੱਤ ਬਹੁਤ ਵੱਡਾ ਅਫਸਰ ਹੈ। ਉੱਠ ਖੜ੍ਹੀ ਹੋ, ਤੈਨੂੰ ਮੈਂ ਹੁਣੇ ਦੱਸਦਾਂ ਸਰਦਾਰਨੀ ਕਿਵੇਂ ਬਣੀਦਾ। ਜੇ ਜੇਬ 'ਚ ਧੇਲਾ ਨਹੀਂ ਸੀ ਤਾਂ ਬੱਸ 'ਚ ਚੜ੍ਹੀ ਕਿਉਂ? ਹੇਠਾਂ ਉਤਰ ਜਾਂ ਬੁਲਾ ਲਿਆ ਆਪਣੇ ਉਸ ਅਫਸਰ ਪੁੱਤ ਨੂੰ, ਦੇਖਦਾਂ ਕਿਹੜਾ ਬਚਾਉਣ ਆਉਂਦਾ। ਇਹ ਸ਼ਬਦ ਉਸ ਹੰਕਾਰੀ ਕੰਡਕਟਰ ਦੇ ਸਨ। ਉਸਨੇ ਇੱਕ 70 ਸਾਲ ਦੀ ਮਾਤਾ ਨੂੰ ਧੁੱਪ ਵਿੱਚ ਸੜਕ ਤੇ ਉਤਾਰ ਦਿੱਤਾ। ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਸ ਮਾਤਾ ਦੀ ਇੱਕ ਆਵਾਜ਼ ਤੇ ਪੂਰਾ ਪੁਲਿਸ ਡਿਪਾਰਟਮੈਂਟ ਹਿੱਲ ਜਾਵੇਗਾ। ਉਸਨੇ ਸੋਚਿਆ, ਮਾਤਾ ਕੱਲੀ ਐ, ਕੌਣ ਬਚਾਉਣ ਆਵੇਗਾ। ਪਰ ਜਦੋਂ 15 ਮਿੰਟਾਂ ਬਾਅਦ ਹਾਈਵੇ ਤੇ ਨੀਲੀਆਂ ਬੱਤੀਆਂ ਵਾਲੀਆਂ 20 ਗੱਡੀਆਂ ਨੇ ਉਸ ਨੂੰ ਘੇਰਿਆ ਤਾਂ ਕੰਡਕਟਰ ਦੀ ਹਾਲਤ ਖਰਾਬ ਹੋ ਗਈ। ਆਖਿਰ ਕੌਣ ਸੀ ਉਹ ਬੇਬੇ? ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਪੰਜਾਬ ਦੇ ਮਾਝੇ ਇਲਾਕੇ ਦਾ ਇੱਕ ਪਿੰਡ। ਕੜਾਕੇ ਦੀ ਠੰਡ ਸੀ ਭਾਵੇਂ। ਦੁਪਹਿਰ ਦੇ 12 ਵਜੇ ਸਨ। ਸੂਰਜ ਖਿੜਿਆ ਹੋਇਆ ਸੀ, ਪਰ ਹਵਾਵਾਂ ਵਿੱਚ ਬਰਫ਼ ਵਰਗੀ ਸੀਤ ਲਹਿਰ ਸੀ। ਪਿੰਡ ਦੀ ਇੱਕ ਵੱਡੀ ਕੋਠੀ ਵਿੱਚ ਮਾਤਾ ਬੰਤ ਕੌਰ ਰਹਿੰਦੀ ਸੀ। ਉਮਰ 70 ਸਾਲ, ਸਿਰ ਤੇ ਸੂਤੀ ਚੁੰਨੀ, ਪੈਰਾਂ ਵਿੱਚ ਸਧਾਰਨ ਜਿਹੀਆਂ ਚੱਪਲਾਂ ਤੇ ਹੱਥ ਵਿੱਚ ਕੱਪੜੇ ਦਾ ਇੱਕ ਪੁਰਾਣਾ ਝੋਲਾ। ਵੇਖਣ ਨੂੰ ਉਹ ਬਿਲਕੁਲ ਆਮ ਪੇਂਡੂ ਬੇਬੇ ਲੱਗਦੀ ਸੀ, ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇਹ ਸਧਾਰਨ ਦਿਸਣ ਵਾਲੀ ਮਾਤਾ ਪੰਜਾਬ ਪੁਲਿਸ ਦੇ ਦਬੰਗ ਡੀਐਸਪੀ ਬਿਕਰਮਜੀਤ ਸਿੰਘ ਦੀ ਮਾਂ ਹੈ। ਰੱਬ ਨੇ ਸਭ ਕੁਝ ਦਿੱਤਾ ਸੀ, ਨੌਕਰ ਚਾਕਰ, ਲਾਲ ਬੱਤੀਆਂ ਵਾਲੀਆਂ ਗੱਡੀਆਂ, ਪਰ ਮਾਤਾ ਬੰਤ ਕੌਰ ਨੂੰ ਇਹ ਸ਼ਾਹੀ ਠਾਠ ਪਸੰਦ ਨਹੀਂ ਸੀ। ਉਹ ਅਕਸਰ ਬਿਕਰਮਜੀਤ ਨੂੰ ਕਹਿੰਦੀ, ਪੁੱਤ, ਇਹ ਹੂਟਰ ਵਾਲੀਆਂ ਗੱਡੀਆਂ ਤੇਰੇ ਰੁਤਬੇ ਲਈ ਨੇ। ਮੈਂ ਤਾਂ ਜੱਟਾਂ ਦੀ ਧੀ ਆਂ, ਮੈਨੂੰ ਤਾਂ ਬੱਸ ਵਿੱਚ ਆਮ ਲੋਕਾਂ ਵਾਂਗ ਸਫ਼ਰ ਕਰਕੇ ਹੀ ਸਕੂਨ ਮਿਲਦਾ ਹੈ। ਉਸ ਦਿਨ ਬਿਕਰਮਜੀਤ ਕਿਸੇ ਜ਼ਰੂਰੀ ਮੀਟਿੰਗ ਲਈ ਚੰਡੀਗੜ੍ਹ ਗਿਆ ਹੋਇਆ ਸੀ। ਘਰੇ ਵਿਹਲੀ ਬੈਠੀ ਮਾਤਾ ਦਾ ਮਨ ਹੋਇਆ ਕਿ ਚੱਲ ਅੱਜ ਸੰਗਰਾਂਦ ਹੈ, ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਮੱਥਾ ਟੇਕ ਆਵਾਂ। ਉਸਨੇ ਸੋਚਿਆ, ਜੇ ਡਰਾਈਵਰ ਨੂੰ ਕਹਾਂਗੀ ਤਾਂ ਉਹ ਗਨਮੈਨਾਂ ਨਾਲ ਗੱਡੀ ਤੋਰ ਲੈਣਗੇ, ਲੋਕ ਕਹਿਣਗੇ ਬੁੱਢੀ ਟੌਰ ਦਿਖਾਉਂਦੀ ਐ। ਮੈਂ ਚੁੱਪਚਾਪ ਬੱਸ ਚੜ੍ਹ ਕੇ ਚਲੀ ਜਾਵਾਂਗੀ, ਸ਼ਾਮ ਤੱਕ ਮੱਥਾ ਟੇਕ ਕੇ ਵਾਪਸ ਆ ਜਾਵਾਂਗੀ। ਇਸੇ ਜਲਦਬਾਜ਼ੀ ਵਿੱਚ ਮਾਤਾ ਤਿਆਰ ਹੋਈ। ਉਸਨੇ ਆਪਣਾ ਕੱਪੜੇ ਦਾ ਝੋਲਾ ਚੁੱਕਿਆ, ਪਰ ਬੁਢਾਪੇ ਕਰਕੇ ਇੱਕ ਬਹੁਤ ਵੱਡੀ ਗਲਤੀ ਹੋ ਗਈ।
ਰਸੋਈ ਵਿੱਚ ਪਾਣੀ ਪੀਂਦਿਆਂ ਉਸਨੇ ਆਪਣਾ ਬਟੂਆ, ਜਿਸ ਵਿੱਚ ਪੈਸੇ ਤੇ ਮੋਬਾਈਲ ਸੀ, ਗਲਤੀ ਨਾਲ ਰਸੋਈ ਵਿੱਚ ਪਾਣੀ ਪੀਂਦੀ ਨੇ ਮੇਜ਼ ਤੇ ਹੀ ਛੱਡ ਦਿੱਤਾ ਤੇ ਘਰੋਂ ਨਿਕਲ ਗਈ। ਪਿੰਡ ਦੇ ਅੱਡੇ ਤੋਂ ਅੰਮ੍ਰਿਤਸਰ ਜਾਣ ਵਾਲੀ ਇੱਕ ਪ੍ਰਾਈਵੇਟ ਬੱਸ ਆਈ। ਬੱਸ ਖਚਾਖਚ ਭਰੀ ਹੋਈ ਸੀ। ਮਾਤਾ ਨੂੰ ਬੜੀ ਮੁਸ਼ਕਲ ਨਾਲ ਸਭ ਤੋਂ ਪਿੱਛੇ ਵਾਲੀ ਸੀਟ ਤੇ ਬੈਠਣ ਲਈ ਥੋੜ੍ਹੀ ਜਿਹੀ ਥਾਂ ਮਿਲੀ। ਬੱਸ ਦੇ ਸ਼ੀਸ਼ਿਆਂ ਵਿੱਚੋਂ ਧੁੱਪ ਅੰਦਰ ਆ ਰਹੀ ਸੀ, ਪਰ ਬੱਸ ਦੇ ਅੰਦਰ ਦਾ ਮਾਹੌਲ ਥੋੜ੍ਹੀ ਦੇਰ ਵਿੱਚ ਹੀ ਗਰਮ ਹੋਣ ਵਾਲਾ ਸੀ। ਜੱਗੀ ਬੱਸ ਦਾ ਕੰਡਕਟਰ ਸੀ। 25 ਕੁ ਸਾਲ ਦਾ ਮੁੰਡਾ, ਗਲੇ ਵਿੱਚ ਮੋਟੀ ਸੋਨੇ ਦੀ ਚੈਨ, ਕੰਨਾਂ ਵਿੱਚ ਮੁੰਦਰਾਂ ਤੇ ਅੱਖਾਂ ਵਿੱਚ ਜਵਾਨੀ ਤੇ ਕੁਰਸੀ ਦਾ ਹੰਕਾਰ। ਉਹ ਸਵਾਰੀਆਂ ਨਾਲ ਇੰਜ ਬੋਲ ਰਿਹਾ ਸੀ ਜਿਵੇਂ ਉਹਨਾਂ ਨੂੰ ਮੁਫਤ ਵਿੱਚ ਲਿਜਾ ਰਿਹਾ ਹੋਵੇ। ਬੱਸ ਚੱਲ ਪਈ। ਜੱਗੀ ਟਿਕਟਾਂ ਕੱਟਦਾ ਹੋਇਆ ਪਿੱਛੇ ਵੱਲ ਆ ਰਿਹਾ ਸੀ। ਜਦੋਂ ਅਖੀਰਲੀ ਸੀਟ ਕੋਲ ਪਹੁੰਚਿਆ ਤਾਂ ਉਸਨੇ ਮਾਤਾ ਬੰਤ ਕੌਰ ਦੇ ਮੋਢੇ ਤੇ ਬੜੀ ਬੇਰੁਖੀ ਨਾਲ ਹੱਥ ਮਾਰਿਆ। "ਹਾਂ ਮਾਈ, ਕਿੱਥੇ ਜਾਣਾ ਹੈ? ਕੱਢ ਪੈਸੇ।" ਮਾਤਾ ਤ੍ਰਭਕ ਗਈ। ਉਸਨੇ ਬੜੇ ਪਿਆਰ ਨਾਲ ਕਿਹਾ, "ਪੁੱਤ, ਅੰਮ੍ਰਿਤਸਰ ਦੀ ਟਿਕਟ ਦੇ ਦੇ।" ਇਹ ਕਹਿ ਕੇ ਮਾਤਾ ਨੇ ਜਿਵੇਂ ਹੀ ਆਪਣੇ ਝੋਲੇ ਵਿੱਚ ਹੱਥ ਪਾਇਆ, ਉਸਦੇ ਚਿਹਰੇ ਦਾ ਰੰਗ ਉੱਡ ਗਿਆ। ਹੱਥ ਕੰਬਣ ਲੱਗੇ। ਝੋਲਾ ਖਾਲੀ ਸੀ। ਨਾ ਹੀ ਮੋਬਾਈਲ ਫੋਨ ਤੇ ਨਾ ਹੀ 1 ਰੁਪਿਆ ਸੀ। ਉਸਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਜੱਗੀ ਸਿਰ ਤੇ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਗੁੱਸਾ ਆਉਣ ਲੱਗਾ। "ਕੀ ਹੋਇਆ ਮਾਈ? ਹੁਣ ਡਰਾਮੇ ਸ਼ੁਰੂ। ਪੈਸੇ ਕੱਢਦੀ ਐਂ ਕਿ ਲਾਹਾਂ ਥੱਲੇ?" ਬੱਸ ਵਿੱਚ ਮਾਹੌਲ ਤਣਾਅਪੂਰਨ ਹੋ ਚੁੱਕਾ ਸੀ। ਇੱਕ ਪਾਸੇ 25 ਸਾਲ ਦਾ ਹੱਟਾ-ਕੱਟਾ ਕੰਡਕਟਰ ਜੱਗੀ ਸੀ ਤੇ ਦੂਜੇ ਪਾਸੇ 70 ਸਾਲ ਦੀ ਬਜ਼ੁਰਗ ਮਾਤਾ ਬੰਤ ਕੌਰ। ਜਦੋਂ ਮਾਤਾ ਨੂੰ ਅਹਿਸਾਸ ਹੋਇਆ ਕਿ ਉਸ ਦਾ ਬਟੂਆ ਘਰੇ ਰਹਿ ਗਿਆ ਤਾਂ ਉਸ ਦਾ ਰੰਗ ਪੀਲਾ ਪੈ ਗਿਆ। ਅੱਖਾਂ ਵਿੱਚ ਹੰਝੂ ਭਰ ਆਏ। ਉਸਨੇ ਕੰਬਦੇ ਹੱਥ ਜੋੜ ਲਏ। "ਵੇ ਪੁੱਤ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਬੁਢਾਪੇ ਕਰਕੇ ਚੇਤਾ ਭੁੱਲ ਗਈ। ਬਟੂਆ ਰਸੋਈ 'ਚ ਹੀ ਰਹਿ ਗਿਆ। ਮੇਰੇ ਕੋਲ ਟਿਕਟ ਦੇ ਪੈਸੇ ਨਹੀਂ ਹਨ।" ਮਾਤਾ ਨੇ ਬੜੀ ਆਸ ਨਾਲ ਜੱਗੀ ਵੱਲ ਵੇਖਿਆ ਤੇ ਕਿਹਾ, "ਪੁੱਤ, ਤੂੰ ਮੈਨੂੰ ਅੰਮ੍ਰਿਤਸਰ ਲੈ ਚੱਲ। ਮੈਂ ਉੱਥੇ ਪਹੁੰਚ ਕੇ ਕਿਸੇ ਦੁਕਾਨ ਤੋਂ ਆਪਣੇ ਪੁੱਤ ਨੂੰ ਫੋਨ ਕਰਾਂਗੀ। ਉਹ ਤੈਨੂੰ ਅੱਡੇ ਤੇ ਆ ਕੇ ਕਿਰਾਏ ਤੋਂ ਦੁੱਗਣੇ ਪੈਸੇ ਦੇ ਦੇਵੇਗਾ। ਮੈਂ ਤੇਰਾ ਅਹਿਸਾਨ ਕਦੇ ਨਹੀਂ ਭੁੱਲਾਂਗੀ ਸ਼ੇਰਾ।" ਇਹ ਸੁਣ ਕੇ ਜੱਗੀ ਦਾ ਹੰਕਾਰ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸਨੇ ਪੂਰੀ ਬੱਸ ਵਿੱਚ ਮਾਤਾ ਦਾ ਜਲੂਸ ਕੱਢਣਾ ਸ਼ੁਰੂ ਕਰ ਦਿੱਤਾ। ਉੱਚੀ ਉੱਚੀ ਹੱਸਿਆ, "ਸੁਣੋ ਆਹ ਬੁੱਢੀ ਦੀਆਂ ਗੱਲਾਂ, ਕਹਿੰਦੀ ਐ ਮੇਰਾ ਪੁੱਤ ਪੈਸੇ ਦੇ ਦੇਵੇਗਾ।"
ਮਾਤਾ ਦੇ ਸਾਦੇ ਕੱਪੜਿਆਂ ਤੇ ਪੈਰਾਂ ਵਿੱਚ ਪਾਈਆਂ ਹਵਾਈ ਚੱਪਲਾਂ ਵੱਲ ਇਸ਼ਾਰਾ ਕੀਤਾ। ਜੇ ਤੇਰਾ ਪੁੱਤ ਇੰਨਾ ਹੀ ਅਮੀਰ ਹੁੰਦਾ ਤਾਂ ਤੈਨੂੰ ਧੱਕੇ ਖਾਣ ਲਈ ਬੱਸ 'ਚ ਕੱਲੀ ਭੇਜਦਾ? ਆਪਣੀ ਸ਼ਕਲ ਵੇਖੀ ਐ, ਮੰਗਤਿਆਂ ਵਰਗੀ ਐ ਤੇ ਗੱਲਾਂ ਲਾਟ ਸਾਹਿਬ ਵਾਲੀਆਂ। ਚੱਲ ਖੜ੍ਹੀ ਹੋ, ਅੱਜ ਤੇਰਾ ਪੁੱਤ ਹੀ ਤੈਨੂੰ ਲੈਣ ਆਵੇਗਾ। ਮਾਤਾ ਬੰਤ ਕੌਰ ਗਿੜਗਿੜਾਈ, ਮੇਰੀ ਇੱਜ਼ਤ ਨਾ ਰੋਲ ਪੁੱਤ, ਮੈਂ ਕਿਸੇ ਵੱਡੇ ਘਰ ਦੀ ਸਰਦਾਰਨੀ ਆਂ। ਮੇਰਾ ਪੁੱਤ ਬਹੁਤ ਵੱਡਾ ਅਫਸਰ ਹੈ। ਪਰ ਅਫਸਰ ਸ਼ਬਦ ਸੁਣ ਕੇ ਜੱਗੀ ਦੇ ਸਿਰ ਤੇ ਜਿਵੇਂ ਖੂਨ ਸਵਾਰ ਹੋ ਗਿਆ। ਉਸਨੇ ਗੁੱਸੇ ਵਿੱਚ ਮਾਤਾ ਦੀ ਬਾਂਹ ਫੜੀ ਤੇ ਸੀਟ ਤੋਂ ਘੜੀਸ ਲਿਆ। ਉੱਠ ਖੜ੍ਹੀ ਹੋ, ਤੈਨੂੰ ਮੈਂ ਹੁਣੇ ਦੱਸਦਾ ਸਰਦਾਰਨੀ ਕਿਵੇਂ ਬਣੀਦਾ। ਤੇ ਫਿਰ ਸਾਰੀ ਬੱਸ ਦੇ ਸਾਹਮਣੇ ਉਸ ਬੇਸ਼ਰਮ ਕੰਡਕਟਰ ਨੇ ਆਪਣੀ ਦਾਦੀ ਦੀ ਉਮਰ ਦੀ ਮਾਤਾ ਦੇ ਮੂੰਹ ਤੇ ਪੂਰੇ ਜ਼ੋਰ ਨਾਲ ਇੱਕ ਥੱਪੜ ਜੜ ਦਿੱਤਾ। ਚਟਾਕ! ਬੱਸ ਵਿੱਚ ਮੌਤ ਵਰਗਾ ਸੰਨਾਟਾ ਛਾ ਗਿਆ। ਮਾਤਾ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਉਸ ਦੀ ਸੱਜੀ ਗੱਲ੍ਹ ਤੇ ਜੱਗੀ ਦੀਆਂ ਉਂਗਲਾਂ ਦੇ ਲਾਲ ਨਿਸ਼ਾਨ ਛਪ ਗਏ। ਜੱਗੀ ਨੇ ਡਰਾਈਵਰ ਨੂੰ ਇਸ਼ਾਰਾ ਕੀਤਾ। ਦੁਪਹਿਰ ਦੀ ਤਿੱਖੀ ਧੁੱਪ ਵਿੱਚ ਜਿੱਥੇ ਸੜਕ ਦੇ ਦੋਵੇਂ ਪਾਸੇ ਸੰਘਣੇ ਰੁੱਖ ਸਨ, ਬੱਸ ਰੁਕੀ। ਜੱਗੀ ਨੇ ਮਾਤਾ ਨੂੰ ਬਾਂਹ ਤੋਂ ਫੜਿਆ ਤੇ ਦਰਵਾਜ਼ੇ ਵਿੱਚੋਂ ਬਾਹਰ ਧੱਕਾ ਦੇ ਦਿੱਤਾ। ਮਾਤਾ ਬੰਤ ਕੌਰ ਮੂੰਹ ਭਾਰ ਗਰਮ ਲੁੱਕ ਵਾਲੀ ਸੜਕ ਦੇ ਕੰਢੇ ਮਿੱਟੀ ਵਿੱਚ ਜਾ ਡਿੱਗੀ। ਉਸ ਦੇ ਗੋਡੇ ਬੁਰੀ ਤਰ੍ਹਾਂ ਛਿੱਲੇ ਗਏ। ਜੱਗੀ ਨੇ ਦਰਵਾਜ਼ੇ ਵਿੱਚ ਖੜ੍ਹ ਕੇ ਆਖਰੀ ਵਾਰ ਕਿਹਾ, ਲੈ ਇੱਥੇ ਬੁਲਾ ਆਪਣੇ ਅਫਸਰ ਪੁੱਤ ਨੂੰ, ਦੇਖਦਾਂ ਕੌਣ ਆਉਂਦਾ ਤੈਨੂੰ ਬਚਾਉਣ। ਬੱਸ ਧੂੜਾਂ ਉਡਾਉਂਦੀ ਹੋਈ ਉੱਥੋਂ ਚਲੀ ਗਈ। ਮਾਤਾ ਬੰਤ ਕੌਰ ਸੜਕ ਦੇ ਕੰਢੇ ਕੱਲੀ ਰਹਿ ਗਈ। ਜਨਵਰੀ ਦੀ ਠੰਡੀ ਹਵਾ ਚੱਲ ਰਹੀ ਸੀ, ਪਰ ਉਸ ਦੇ ਜ਼ਖਮ ਤੇ ਬੇਇੱਜ਼ਤੀ ਦੀ ਅੱਗ ਉਸ ਨੂੰ ਸਾੜ ਰਹੀ ਸੀ। ਉਹ ਸਰੀਰਕ ਸੱਟ ਨਾਲੋਂ ਜ਼ਿਆਦਾ ਮਨ ਦੀ ਸੱਟ ਕਰਕੇ ਰੋ ਰਹੀ ਸੀ। ਉਸਨੇ ਕੰਬਦੇ ਹੋਏ ਹੱਥ ਅਸਮਾਨ ਵੱਲ ਚੁੱਕੇ ਤੇ ਰੋ ਪਈ, ਵਾਹਿਗੁਰੂ, ਜੇ ਮੇਰੇ ਪੁੱਤ ਨੂੰ ਪਤਾ ਲੱਗ ਗਿਆ ਤਾਂ ਉਹ ਬਰਦਾਸ਼ਤ ਨਹੀਂ ਕਰ ਸਕੇਗਾ। ਵਿੱਕੀ ਪੁੱਤ, ਤੂੰ ਕਿੱਥੇ ਐਂ? ਆ ਵੇਖ ਤੇਰੀ ਮਾਂ ਨਾਲ ਕੀ ਹੋਇਆ। ਠੀਕ ਉਸੇ ਵੇਲੇ ਦੂਰੋਂ ਹਵਾ ਵਿੱਚ ਸਾਰਨਾਂ ਦੀ ਆਵਾਜ਼ ਗੂੰਜੀ। ਨੀਲੀ ਬੱਤੀਆਂ ਵਾਲੀਆਂ ਗੱਡੀਆਂ ਦਾ ਇੱਕ ਵੱਡਾ ਕਾਫਲਾ ਪੂਰੀ ਰਫ਼ਤਾਰ ਨਾਲ ਉਸੇ ਸੜਕ ਤੇ ਆ ਰਿਹਾ ਸੀ। ਇਹ ਕਿਸੇ ਮੰਤਰੀ ਦਾ ਨਹੀਂ, ਬਲਕਿ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਾਫਲਾ ਸੀ ਤੇ ਸਭ ਤੋਂ ਅਗਲੀ ਕਾਲੀ ਗੱਡੀ ਵਿੱਚ ਸ਼ੇਰ ਵਾਂਗ ਬੈਠਾ ਸੀ ਡੀਐਸਪੀ ਬਿਕਰਮਜੀਤ ਸਿੰਘ। ਸੜਕ ਤੇ ਮਿੱਟੀ ਵਿੱਚ ਲੱਥਪੱਥ ਉਹ ਮਾਂ ਵਾਹਿਗੁਰੂ ਨੂੰ ਧਿਆ ਰਹੀ ਸੀ ਤੇ ਉਧਰੋਂ ਬੱਤੀਆਂ ਵਾਲਾ ਕਾਫਲਾ ਨੇੜੇ ਆ ਰਿਹਾ ਸੀ। ਇਹ ਚੰਡੀਗੜ੍ਹ ਤੋਂ ਵਾਪਸ ਆ ਰਹੇ ਡੀਐਸਪੀ ਬਿਕਰਮਜੀਤ ਸਿੰਘ ਦਾ ਕਾਫਲਾ ਸੀ।
ਬਿਕਰਮਜੀਤ ਆਪਣੀ ਕਾਲੀ ਸਕਾਰਪੀਓ ਦੀ ਅਗਲੀ ਸੀਟ ਤੇ ਬੈਠਾ ਫਾਈਲਾਂ ਵੇਖ ਰਿਹਾ ਸੀ। ਅਚਾਨਕ ਉਸ ਦੀ ਨਜ਼ਰ ਖਿੜਕੀ ਵਿੱਚੋਂ ਬਾਹਰ ਪਈ। ਸੜਕ ਦੇ ਕੰਢੇ ਰੁੱਖਾਂ ਹੇਠ ਇੱਕ ਬਜ਼ੁਰਗ ਔਰਤ ਸਿਰ ਸੁੱਟੀ ਬੈਠੀ ਸੀ। ਗੱਡੀ 100 ਦੀ ਸਪੀਡ ਤੇ ਸੀ। ਇੱਕ ਪਲ ਵਿੱਚ ਕੋਲੋਂ ਲੰਘ ਗਈ, ਪਰ ਬਿਕਰਮਜੀਤ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਹੂਕ ਉੱਠੀ। ਉਹੀ ਚਿੱਟੀ ਚੁੰਨੀ, ਉਹੀ ਬੈਠਣ ਦਾ ਤਰੀਕਾ, ਉਸ ਨੂੰ ਕੁਝ ਜਾਣਿਆ ਪਹਿਚਾਣਿਆ ਲੱਗਿਆ। ਦਿਲ ਨੇ ਕਿਹਾ ਰੁਕ ਜਾਵੇ। ਉਸਨੇ ਇੱਕਦਮ ਡਰਾਈਵਰ ਨੂੰ ਗੱਡੀ ਰੋਕਣ ਲਈ ਕਿਹਾ। ਬ੍ਰੇਕਾਂ ਦੀ ਜ਼ਬਰਦਸਤ ਆਵਾਜ਼ ਆਈ। ਕਾਫਲਾ ਰੁਕ ਗਿਆ। ਪਿੱਛੇ ਆ ਰਹੀਆਂ ਜਿਪਸੀਆਂ ਵਿੱਚੋਂ ਕਮਾਂਡਰ ਹਥਿਆਰ ਤਾਣ ਕੇ ਥੱਲੇ ਉਤਰੇ। ਉਹਨਾਂ ਨੂੰ ਲੱਗਾ ਸ਼ਾਇਦ ਕੋਈ ਹਮਲਾ ਹੋਇਆ ਹੈ, ਪਰ ਬਿਕਰਮਜੀਤ ਨੇ ਦਰਵਾਜ਼ਾ ਖੋਲ੍ਹਿਆ ਤੇ ਪਿੱਛੇ ਵੱਲ ਦੌੜ ਪਿਆ। ਉਸਦੇ ਗਨਮੈਨ ਹੈਰਾਨ ਸਨ, ਸਾਹਿਬ ਕਿੱਧਰ ਭੱਜ ਰਹੇ ਨੇ? ਬਿਕਰਮਜੀਤ ਜਿਵੇਂ ਉਸ ਔਰਤ ਦੇ ਨੇੜੇ ਗਿਆ, ਉਸਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਉਹ ਮਿੱਟੀ ਨਾਲ ਲਿਬੜਿਆ ਸੂਟ, ਉਹ ਕੰਬਦੇ ਹੱਥ ਉਸਦੀ ਆਪਣੀ ਮਾਂ ਬੰਤ ਕੌਰ ਦੇ ਸੀ। ਮਾਤਾ ਨੇ ਸਾਹਮਣੇ ਤੋਂ ਕਿਸੇ ਪੁਲਿਸ ਅਫਸਰ ਨੂੰ ਭੱਜਦੇ ਆਉਂਦੇ ਵੇਖਿਆ। ਬੁੱਢੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਸਨ। ਪਹਿਲਾਂ ਪਛਾਣ ਵੀ ਨਾ ਸਕੀ, ਪਰ ਜਦੋਂ ਬਿਕਰਮਜੀਤ ਨੇ ਨੇੜੇ ਆ ਕੇ ਭਰੇ ਗਲੇ ਨਾਲ ਆਵਾਜ਼ ਮਾਰੀ, ਬੇਬੇ, ਤਾਂ ਮਾਤਾ ਦਾ ਕਲੇਜਾ ਮੂੰਹ ਨੂੰ ਆ ਗਿਆ। ਇਹ ਆਵਾਜ਼ ਉਸਦੇ ਵਿੱਕੀ ਦੀ ਸੀ। ਬਿਕਰਮਜੀਤ ਨੇ ਮਿੱਟੀ ਵਿੱਚ ਬੈਠੀ ਆਪਣੀ ਮਾਂ ਦੇ ਪੈਰ ਫੜ ਲਏ ਤੇ ਉੱਥੇ ਹੀ ਗੋਡਿਆਂ ਭਰ ਬੈਠ ਗਿਆ। ਮਾਂ, ਤੂੰ ਇੱਥੇ ਇਸ ਹਾਲਾਤ ਵਿੱਚ? ਗੱਡੀ ਕਿੱਥੇ ਆ? ਤੂੰ ਸੜਕ ਤੇ ਕਿਉਂ ਬੈਠੀ ਐ? ਮਾਤਾ ਬੰਤ ਕੌਰ ਨੇ ਆਪਣੇ ਪੁੱਤ ਨੂੰ ਵਰਦੀ ਵਿੱਚ ਵੇਖਿਆ ਤੇ ਫੁੱਟ-ਫੁੱਟ ਕੇ ਰੋ ਪਈ। ਵਿੱਕੀ ਪੁੱਤ, ਤੂੰ ਆ ਗਿਆ। ਮੈਨੂੰ ਲੱਗਦਾ ਸੀ ਅੱਜ ਮੈਂ ਮਾਰੀ ਜਾਵਾਂਗੀ। ਵਾਹਿਗੁਰੂ ਨੇ ਮੇਰੀ ਸੁਣ ਲਈ। ਬਿਕਰਮਜੀਤ ਨੇ ਤੁਰੰਤ ਪਾਣੀ ਮੰਗਵਾਇਆ। ਆਪਣੇ ਹੱਥਾਂ ਨਾਲ ਮਾਂ ਨੂੰ ਪਾਣੀ ਪਿਲਾਇਆ। ਉਸਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢ ਕੇ ਮਾਂ ਦਾ ਮੂੰਹ ਸਾਫ਼ ਕਰਨਾ ਸ਼ੁਰੂ ਕੀਤਾ। ਜਿਵੇਂ ਹੀ ਉਸਨੇ ਮਾਂ ਦਾ ਚਿਹਰਾ ਸਾਫ਼ ਕੀਤਾ, ਉਸਦੀ ਨਜ਼ਰ ਮਾਤਾ ਦੀ ਸੱਜੀ ਗੱਲ੍ਹ ਤੇ ਪਈ। ਉੱਥੇ ਚਾਰ ਉਂਗਲਾਂ ਦੇ ਲਾਲ ਨਿਸ਼ਾਨ ਸਾਫ਼ ਦਿਖਾਈ ਦੇ ਰਹੇ ਸਨ। ਉਹ ਨਿਸ਼ਾਨ ਚੀਕ-ਚੀਕ ਕੇ ਦੱਸ ਰਹੇ ਸੀ ਕਿ ਕਿਸੇ ਨੇ ਬਹੁਤ ਬੇਰਹਿਮੀ ਨਾਲ ਥੱਪੜ ਮਾਰਿਆ ਸੀ। ਬਿਕਰਮਜੀਤ ਦਾ ਹੱਥ ਉੱਥੇ ਹੀ ਰੁਕ ਗਿਆ। ਉਸ ਦਾ ਖੂਨ ਖੌਲ ਉੱਠਿਆ। ਸਰੀਰ ਵਿੱਚੋਂ ਸੇਕ ਨਿਕਲਣ ਲੱਗਿਆ। ਉਸਨੇ ਕੰਬਦੀ ਪਰ ਬਹੁਤ ਖਤਰਨਾਕ ਆਵਾਜ਼ ਵਿੱਚ ਪੁੱਛਿਆ, ਮਾਂ, ਇਹ ਨਿਸ਼ਾਨ?
ਕਿਸਨੇ ਤੇਰੇ ਤੇ ਹੱਥ ਚੁੱਕਿਆ? ਮੈਨੂੰ ਦੱਸ, ਮੈਂ ਉਸ ਨੂੰ ਧਰਤੀ ਵਿੱਚ ਗੱਡ ਦਵਾਂਗਾ। ਕਿਸਨੇ ਮੇਰੀ ਮਾਂ ਨੂੰ ਹੱਥ ਲਾਇਆ? ਮਾਤਾ ਬੰਤ ਕੌਰ ਨੇ ਰੋਂਦੇ ਹੋਏ ਸਾਰੀ ਕਹਾਣੀ ਦੱਸ ਦਿੱਤੀ। ਪੁੱਤ, ਬੱਸ ਦੇ ਕੰਡਕਟਰ ਨੇ ਮੇਰੀ ਇੱਕ ਨਾ ਸੁਣੀ। ਮੈਂ ਕਿਹਾ ਸੀ ਮੇਰਾ ਪੁੱਤ ਪੈਸੇ ਦੇ ਦੇਵੇਗਾ, ਪਰ ਉਸਨੇ ਮੇਰਾ ਮਜ਼ਾਕ ਉਡਾਇਆ, ਥੱਪੜ ਮਾਰਿਆ ਤੇ ਚੱਲਦੀ ਬੱਸ ਵਿੱਚੋਂ ਧੱਕਾ ਦੇ ਦਿੱਤਾ। ਉਹ ਕਹਿੰਦਾ ਸੀ, ਜਾ ਬੁਲਾ ਲਿਆ ਆਪਣੇ ਪੁੱਤ ਨੂੰ, ਦੇਖਦਾ ਕੌਣ ਬਚਾਉਂਦਾ ਤੈਨੂੰ। ਇਹ ਸੁਣ ਕੇ ਬਿਕਰਮਜੀਤ ਗੁੱਸੇ ਨਾਲ ਭਰ ਉੱਠਿਆ। ਉਸਨੇ ਸੋਚਿਆ, ਮੈਂ ਪੂਰੇ ਜ਼ਿਲ੍ਹੇ ਦਾ ਡੀਐਸਪੀ ਹਾਂ, ਲੋਕ ਮੇਰੇ ਨਾਮ ਤੋਂ ਕੰਬਦੇ ਨੇ ਤੇ ਅੱਜ ਇੱਕ ਟਕੇ ਦੇ ਕੰਡਕਟਰ ਨੇ ਮੇਰੀ ਆਪਣੀ ਮਾਂ ਤੇ ਹੱਥ ਚੁੱਕਿਆ। ਬਿਕਰਮਜੀਤ ਖੜਾ ਹੋਇਆ। ਉਸਦੇ ਚਿਹਰੇ ਤੇ ਦੁੱਖ ਨਹੀਂ, ਸਿਰਫ ਐਕਸ਼ਨ ਸੀ। ਉਸਨੇ ਆਪਣਾ ਵਾਇਰਲੈਸ ਫੋਨ ਫੜਿਆ ਤੇ ਬੋਲਿਆ, ਮੈਂ ਡੀਐਸਪੀ ਬਿਕਰਮਜੀਤ ਸਿੰਘ ਬੋਲ ਰਿਹਾ। ਹਾਈਵੇ ਨੰਬਰ 54 ਤੇ ਤੁਰੰਤ ਨਾਕਾਬੰਦੀ ਕਰੋ। ਇੱਕ ਪ੍ਰਾਈਵੇਟ ਮਾਲਵਾ ਬੱਸ ਸਰਵਿਸ ਜੋ ਅੰਮ੍ਰਿਤਸਰ ਵੱਲ ਜਾ ਰਹੀ ਹੈ, ਉਸ ਨੂੰ ਟਰੇਸ ਕਰੋ। ਅਗਲਾ ਟੋਲ ਪਲਾਜ਼ਾ ਸੀਲ ਕਰ ਦਿਓ। ਉਸ ਬੱਸ ਦੇ ਡਰਾਈਵਰ ਤੇ ਕੰਡਕਟਰ ਨੂੰ ਭੱਜਣ ਦਾ ਮੌਕਾ ਨਹੀਂ ਮਿਲਣਾ ਚਾਹੀਦਾ। ਮੈਂ ਖੁਦ ਬੱਸ ਦੇ ਪਿੱਛੇ ਆ ਰਿਹਾ। ਉਸਨੇ ਡਰਾਈਵਰ ਨੂੰ ਇਸ਼ਾਰਾ ਕੀਤਾ। ਬੱਸ ਜ਼ਿਆਦਾ ਦੂਰ ਨਹੀਂ ਗਈ ਹੋਵੇਗੀ। ਅੱਜ ਉਸ ਕੰਡਕਟਰ ਨੂੰ ਮੈਂ ਦੱਸਦਾ ਕਿ ਇੱਕ ਬਜ਼ੁਰਗ ਦੀ ਬਦਦੁਆ ਤੇ ਇੱਕ ਪੁਲਿਸ ਵਾਲੇ ਦਾ ਗੁੱਸਾ ਕੀ ਹੁੰਦਾ ਹੈ। ਕਾਫਲਾ ਪੂਰੀ ਰਫ਼ਤਾਰ ਨਾਲ ਵਾਪਸ ਮੁੜਿਆ। ਸਾਇਰਨਾਂ ਦੀ ਆਵਾਜ਼ ਨੇ ਪੂਰਾ ਰੋਡ ਗੁੰਜਣ ਲਾ ਦਿੱਤਾ। ਉਧਰ ਬੱਸ ਵਿੱਚ ਜੱਗੀ ਕੰਡਕਟਰ ਹਜੇ ਵੀ ਮਸਤੀ ਵਿੱਚ ਸੀ। ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਸ ਦੇ ਪਿੱਛੇ ਮੌਤ ਵਰਗਾ ਕਾਲ ਆ ਰਿਹਾ ਹੈ। ਉਹ ਟਿਕਟਾਂ ਦੇ ਪੈਸੇ ਗਿਣ ਰਿਹਾ ਸੀ ਤੇ ਨਾਲ-ਨਾਲ ਸਵਾਰੀਆਂ ਤੇ ਰੋਅਬ ਪਾ ਰਿਹਾ ਸੀ। ਇੱਕ ਕਾਲਜ ਪੜ੍ਹਦੇ ਮੁੰਡੇ ਨੇ ਹੌਲੀ ਜਿਹੀ ਕਿਹਾ, ਵੀਰੇ, ਤੁਸੀਂ ਉਸ ਮਾਤਾ ਨਾਲ ਬਹੁਤ ਗਲਤ ਕੀਤਾ। ਉਹ ਬਜ਼ੁਰਗ ਸੀ, ਜੇ ਪੈਸੇ ਨਹੀਂ ਸੀ ਤਾਂ ਕੀ ਹੋ ਗਿਆ? ਜੱਗੀ ਨੇ ਖਿੱਚ ਕੇ ਉਸ ਮੁੰਡੇ ਦਾ ਕਾਲਰ ਫੜ ਲਿਆ। ਓਏ, ਤੂੰ ਆਪਣਾ ਕੰਮ ਕਰ, ਬੜਾ ਵਕੀਲ ਲੱਗਦਾ ਉਹਦਾ। ਸਾਡੀ ਬੱਸ ਹੈ, ਅਸੀਂ ਜਿਵੇਂ ਮਰਜ਼ੀ ਚਲਾਈਏ। ਜ਼ਿਆਦਾ ਹਮਦਰਦੀ ਹੈ ਤਾਂ ਤੂੰ ਵੀ ਉੱਤਰ ਜਾ ਉਹਦੇ ਕੋਲ। ਸਾਰੀ ਬੱਸ ਚੁੱਪ ਸੀ। ਐਨੇ ਨੂੰ ਬੱਸ ਡਰਾਈਵਰ ਨੇ ਸ਼ੀਸ਼ੇ ਵਿੱਚੋਂ ਵੇਖਿਆ। ਉਸ ਦਾ ਰੰਗ ਪੀਲਾ ਪੈ ਗਿਆ। ਉਸਨੇ ਘਬਰਾ ਕੇ ਕਿਹਾ, ਜੱਗੀ, ਪਿੱਛੇ ਵੇਖ, ਬਹੁਤ ਸਾਰੀਆਂ ਗੱਡੀਆਂ ਆ ਰਹੀਆਂ ਨੇ, ਹੂਟਰ ਵੱਜ ਰਹੇ ਨੇ, ਲੱਗਦਾ ਕੋਈ ਵੀਆਈਪੀ ਮੂਵਮੈਂਟ ਹੈ। ਜੱਗੀ ਨੇ ਪਿੱਛੇ ਮੁੜ ਕੇ ਵੇਖਿਆ। ਨੀਲੀਆਂ ਬੱਤੀਆਂ ਚਮਕ ਰਹੀਆਂ ਸਨ। ਜੱਗੀ ਹੱਸਿਆ, ਡਰਦਾ ਕਿਉਂ ਐ ਉਸਤਾਦ? ਕੋਈ ਮੰਤਰੀ ਸੰਤਰੀ ਲੰਘਦਾ ਹੋਣਾ, ਆਪਾਂ ਨੂੰ ਕੀ, ਸਾਈਡ ਦੇ ਦੇ, ਲੰਘ ਜਾਣਗੇ। ਆਪਾਂ ਕਿਹੜਾ ਕੋਈ ਚੋਰੀ ਕੀਤੀ ਆ? ਪਰ ਉਸ ਮੂਰਖ ਨੂੰ ਇਹ ਨਹੀਂ ਸੀ ਪਤਾ ਕਿ ਇਹ ਗੱਡੀਆਂ ਲੰਘਣ ਲਈ ਨਹੀਂ, ਸਗੋਂ ਉਹਨਾਂ ਨੂੰ ਰੋਕਣ ਲਈ ਆ ਰਹੀਆਂ ਨੇ। ਡਰਾਈਵਰ ਨੇ ਸਾਈਡ ਦਿੱਤੀ, ਪਰ ਪੁਲਿਸ ਦੀਆਂ ਗੱਡੀਆਂ ਅੱਗੇ ਨਾ ਲੰਘੀਆਂ। ਸਗੋਂ ਇੱਕ ਜਿਪਸੀ ਤੇਜ਼ੀ ਨਾਲ ਬੱਸ ਦੇ ਅੱਗੇ ਆ ਗਈ ਤੇ ਬ੍ਰੇਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਦੋ ਜਿਪਸੀਆਂ ਬੱਸ ਦੇ ਸੱਜੇ ਖੱਬੇ ਚੱਲਣ ਲੱਗੀਆਂ। ਇਹ ਇੱਕ ਪੁਲਿਸ ਦਾ ਘੇਰਾ ਸੀ, ਜੋ ਪੁਲਿਸ ਸਿਰਫ ਵੱਡੇ ਅਪਰਾਧੀਆਂ ਨੂੰ ਫੜਨ ਲਈ ਵਰਤਦੀ ਸੀ। ਡਰਾਈਵਰ ਦੇ ਹੱਥ ਪੈਰ ਫੁੱਲ ਗਏ। ਮੰਤਰੀ ਨਹੀਂ, ਇਹ ਤਾਂ ਆਪਾਂ ਨੂੰ ਘੇਰ ਰਹੇ ਨੇ। ਸਵਾਰੀਆਂ 'ਚ ਚੀਕ ਚਿਹਾੜਾ ਪੈ ਗਿਆ। ਕੀ ਹੋ ਗਿਆ ਜੋ ਪੁਲਿਸ ਆ ਰਹੀ ਹੈ? ਕੀ ਬੱਸ ਵਿੱਚ ਕੋਈ ਬੰਬ ਹੈ? ਅਗਲੇ ਹੀ ਪਲ ਡਰਾਈਵਰ ਨੇ ਜ਼ੋਰਦਾਰ ਬ੍ਰੇਕ ਮਾਰੀ। ਬੱਸ ਟਾਇਰ ਘੜੀਸਦੀ ਹੋਈ ਧੂੰਆਂ ਛੱਡਦੀ ਸੜਕ ਦੇ ਵਿਚਕਾਰ ਰੁਕੀ। ਅੰਦਰ ਸਵਾਰੀਆਂ ਇੱਕ ਦੂਜੇ ਉੱਤੇ ਡਿੱਗ ਪਈਆਂ। ਜੱਗੀ ਵੀ ਡਿੱਗ ਪਿਆ। ਉਹ ਗੁੱਸੇ ਵਿੱਚ ਦਰਵਾਜ਼ੇ ਵੱਲ ਆਇਆ ਤੇ ਬੋਲਿਆ, ਕਿਹੜਾ? ਦਿਸਦਾ ਨਹੀਂ ਬੱਸ ਆ ਰਹੀ ਹੈ? ਜੱਗੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਸਦੀ ਜ਼ੁਬਾਨ ਤਾਲੂਏ ਨਾਲ ਚਿਪਕ ਗਈ। ਸਾਹਮਣੇ ਦਾ ਨਜ਼ਾਰਾ ਵੇਖ ਕੇ ਉਹਦੀ ਰੂਹ ਕੰਬ ਗਈ। ਬੱਸ ਦੇ ਚਾਰੇ ਪਾਸੇ ਬਲੈਕ ਕਮਾਂਡੋ ਬੰਦੂਕਾਂ ਤਾਣੀ ਖੜ੍ਹੇ ਸਨ। ਉਹਨਾਂ ਦੀਆਂ ਉਂਗਲਾਂ ਟ੍ਰਿਗਰਾਂ ਤੇ ਸਨ। ਬਿਲਕੁਲ ਸਾਹਮਣੇ ਇੱਕ ਕਾਲੀ ਗੱਡੀ ਖੜ੍ਹੀ ਸੀ। ਉਸ ਦਾ ਦਰਵਾਜ਼ਾ ਖੁੱਲ੍ਹਿਆ। ਪੂਰੇ ਰੋਬ ਨਾਲ ਡੀਐਸਪੀ ਬਿਕਰਮਜੀਤ ਸਿੰਘ ਬਾਹਰ ਨਿਕਲਿਆ। ਕਾਲਾ ਚਸ਼ਮਾ, ਕਸੀ ਹੋਈ ਵਰਦੀ, ਮੋਢਿਆਂ ਤੇ ਚਮਕ ਰਹੇ ਸਟਾਰ, ਹੱਥ ਵਿੱਚ ਪੁਲਿਸ ਵਾਲਾ ਡੰਡਾ। ਉਸ ਦੀ ਚਾਲ ਵਿੱਚ ਅਜਿਹਾ ਗੁੱਸਾ ਸੀ ਜਿਵੇਂ ਕੋਈ ਸ਼ੇਰ ਆਪਣੇ ਸ਼ਿਕਾਰ ਵੱਲ ਵਧ ਰਿਹਾ ਹੋਵੇ। ਵਿਕਰਮਜੀਤ ਨੇ ਚਸ਼ਮਾ ਉਤਾਰਿਆ, ਅੱਖਾਂ ਲਾਲ ਸਨ। ਉਸਨੇ ਕਮਾਂਡੋ ਨੂੰ ਇਸ਼ਾਰਾ ਕੀਤਾ, ਲਾਓ ਥੱਲੇ ਸਾਰਿਆਂ ਨੂੰ, ਡਰਾਈਵਰ ਤੇ ਕੰਡਕਟਰ ਨੂੰ, ਦੋਵੇਂ ਬਚ ਕੇ ਨਹੀਂ ਜਾਣੇ ਚਾਹੀਦੇ। ਕਮਾਂਡੋ ਬੱਸ ਵਿੱਚ ਚੜ੍ਹ ਗਏ। ਉਹਨਾਂ ਨੇ ਜੱਗੀ ਨੂੰ ਕਾਲਰ ਤੋਂ ਫੜਿਆ ਤੇ ਬੱਕਰੇ ਵਾਂਗੂ ਧੂਹ ਕੇ ਥੱਲੇ ਸੁੱਟਿਆ। ਉਸਨੇ ਹੱਥ ਜੋੜ ਕੇ ਕਿਹਾ, ਸਾਹਿਬ ਜੀ, ਮੇਰਾ ਕੀ ਕਸੂਰ ਹੈ? ਅਸੀਂ ਤਾਂ ਟੈਕਸ ਵੀ ਪੂਰਾ ਭਰਿਆ ਹੈ। ਵਿਕਰਮਜੀਤ ਬਿਲਕੁਲ ਸ਼ਾਂਤ ਖੜ੍ਹਾ ਸੀ, ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ। ਉਸਨੇ ਜੱਗੀ ਦੇ ਨੇੜੇ ਆ ਕੇ ਆਪਣੀ ਸੋਟੀ ਨਾਲ ਉਸਦੀ ਠੋਡੀ ਉੱਪਰ ਚੁੱਕੀ ਤੇ ਬੜੀ ਹੌਲੀ ਜਿਹੀ ਖਤਰਨਾਕ ਆਵਾਜ਼ ਵਿੱਚ ਪੁੱਛਿਆ, ਕਾਕਾ, ਅੱਜ ਕਿੰਨੀਆਂ ਸਵਾਰੀਆਂ ਬਿਠਾਈਆਂ ਸੀ? 50-60 ਹੋਣਗੀਆਂ ਸਾਹਿਬ। ਵਿਕਰਮਜੀਤ ਨੇ ਫਿਰ ਪੁੱਛਿਆ, ਕਿਸੇ ਸਵਾਰੀ ਨੂੰ ਸੜਕ ਤੇ ਉਤਾਰਿਆ ਸੀ? ਸੁਣ ਕੇ ਜੱਗੀ ਦੇ ਦਿਮਾਗ ਵਿੱਚ ਖਤਰੇ ਦੀ ਘੰਟੀ ਵੱਜੀ। ਉਸਨੇ ਝੂਠ ਬੋਲ ਦਿੱਤਾ, ਨਹੀਂ ਜੀ, ਕਿਸੇ ਨੂੰ ਨਹੀਂ ਉਤਾਰਿਆ। ਜਿਵੇਂ ਹੀ ਉਸਨੇ ਝੂਠ ਬੋਲਿਆ, ਬਿਕਰਮਜੀਤ ਨੇ ਆਪਣੀ ਗੱਡੀ ਦਾ ਪਿਛਲਾ ਦਰਵਾਜ਼ਾ ਖੋਲ੍ਹਿਆ ਤੇ ਉਸ ਵਿੱਚੋਂ ਹੌਲੀ-ਹੌਲੀ ਸਹਾਰਾ ਲੈਂਦੇ ਮਾਤਾ ਬੰਤ ਕੌਰ ਬਾਹਰ ਨਿਕਲੀ। ਕੰਡਕਟਰ ਦੀਆਂ ਅੱਖਾਂ ਫਟੀਆਂ ਹੀ ਰਹਿ ਗਈਆਂ। ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਮਨ ਹੀ ਮਨ ਚੀਕਿਆ, ਮਰ ਗਏ, ਆਹ ਬੁੜੀ ਤਾਂ ਸੱਚਮੁੱਚ ਡੀਐਸਪੀ ਦੀ ਮਾਂ ਨਿਕਲੀ, ਹੁਣ ਕੀ ਹੋਵੇਗਾ? ਹਾਈਵੇ ਤੇ ਮਾਹੌਲ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਮਾਤਾ ਬੰਤ ਕੌਰ ਨੂੰ ਗੱਡੀ 'ਚੋਂ ਬਾਹਰ ਆਉਂਦਿਆਂ ਵੇਖ ਜੱਗੀ ਕੰਡਕਟਰ ਦੇ ਸਾਹ ਸੁੱਕ ਗਏ। ਉਹ ਗੋਡਿਆਂ ਭਾਰ ਬੈਠ ਖਿਸਕਦਾ ਹੋਇਆ ਮਾਤਾ ਦੇ ਪੈਰਾਂ ਵੱਲ ਵਧਿਆ। ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਨੂੰ ਨਹੀਂ ਪਤਾ ਸੀ ਤੁਸੀਂ ਡੀਐਸਪੀ ਸਾਹਿਬ ਦੇ ਮਾਤਾ ਜੀ ਹੋ। ਮੇਰੇ ਨਿੱਕੇ ਨਿੱਕੇ ਬੱਚੇ ਨੇ, ਮੈਨੂੰ ਮਾਫ਼ ਕਰ ਦਿਓ। ਬਿਕਰਮਜੀਤ ਨੇ ਗੁੱਸੇ ਵਿੱਚ ਆਪਣੀ ਸੋਟੀ ਜੱਗੀ ਦੀ ਛਾਤੀ ਤੇ ਰੱਖ ਕੇ ਧੱਕਾ ਮਾਰਿਆ। ਇਹਨੂੰ ਗਲਤੀ ਨਹੀਂ, ਪਾਪ ਕਹਿੰਦੇ ਨੇ। ਜੇ ਮੇਰੀ ਇਹ ਮਾਂ ਨਾ ਹੁੰਦੀ, ਕੋਈ ਹੋਰ ਬਜ਼ੁਰਗ ਹੁੰਦੀ, ਤਾਂ ਤੈਨੂੰ ਕੀ ਹੱਕ ਸੀ? ਤੈਨੂੰ ਆਪਣੀ ਵਰਦੀ ਦਾ ਬਹੁਤ ਹੰਕਾਰ ਹੈ ਨਾ? ਅੱਜ ਮੈਂ ਤੇਰੀ ਇਹ ਵਰਦੀ ਉਤਰਵਾ ਕੇ ਹੀ ਦਮ ਲਵਾਂਗਾ। ਐਨੇ ਨੂੰ ਬੱਸ ਦੀਆਂ ਸਾਰੀਆਂ ਸਵਾਰੀਆਂ ਥੱਲੇ ਉਤਰ ਆਈਆਂ। ਲੋਕਾਂ ਦਾ ਦੱਬਿਆ ਹੋਇਆ ਗੁੱਸਾ ਬਾਹਰ ਆ ਗਿਆ। ਉਹੀ ਕਾਲਜ ਵਾਲਾ ਮੁੰਡਾ ਅੱਗੇ ਆਇਆ ਤੇ ਬੋਲਿਆ, ਸਰ, ਇਸਨੇ ਮਾਤਾ ਜੀ ਨੂੰ ਬਹੁਤ ਬੁਰਾ ਭਲਾ ਕਿਹਾ ਸੀ। ਅਸੀਂ ਰੋਕਦੇ ਰਹੇ, ਪਰ ਇਸਨੇ ਕਿਸੇ ਦੀ ਨਹੀਂ ਸੁਣੀ। ਬਿਕਰਮਜੀਤ ਨੇ ਤੁਰੰਤ ਡਰਾਈਵਰ ਨੂੰ ਹੁਕਮ ਦਿੱਤਾ, ਕੱਢ ਸਾਰੇ ਕਾਗਜ਼, ਪਰਮਿਟ, ਬੀਮਾ, ਆਰਸੀ, ਸਭ ਕੁਝ ਚੈੱਕ ਕਰਵਾਓ। ਕਾਗਜ਼ਾਂ ਵਿੱਚ ਕਮੀਆਂ ਨਿਕਲੀਆਂ। ਅਫਸਰ ਨੇ ਕਿਹਾ, ਧਾਰਾ 107 ਤੇ 151 ਦੇ ਨਾਲ ਮੋਟਰ ਵਹੀਕਲ ਐਕਟ ਦੀਆਂ ਸਾਰੀਆਂ ਧਾਰਾਵਾਂ ਲਾਓ ਤੇ ਬੱਸ ਨੂੰ ਹੁਣੇ ਇੰਪਾਊਂਡ ਕਰੋ। ਇਹ ਬੱਸ ਹੁਣ ਸਵਾਰੀਆਂ ਲੈ ਕੇ ਨਹੀਂ, ਸਿੱਧੀ ਥਾਣੇ ਜਾਵੇਗੀ। ਜੱਗੀ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਉਹ ਮਾਤਾ ਦੇ ਪੈਰ ਫੜ ਕੇ ਉੱਚੀ-ਉੱਚੀ ਰੋਣ ਲੱਗਾ। ਵਿਕਰਮਜੀਤ ਨੇ ਉਸ ਨੂੰ ਠੁੱਡਾ ਮਾਰਨ ਲਈ ਪੈਰ ਚੁੱਕਿਆ। ਹਟ ਪਿੱਛੇ, ਹੁਣ ਤੈਨੂੰ ਮਾਂ ਦੀ ਯਾਦ ਆ ਗਈ? ਜਦੋਂ ਥੱਪੜ ਮਾਰਿਆ ਸੀ ਉਦੋਂ ਯਾਦ ਨਹੀਂ ਆਈ? ਪਰ ਠੀਕ ਉਸੇ ਵੇਲੇ ਮਾਤਾ ਬੰਤ ਕੌਰ ਨੇ ਆਪਣੇ ਪੁੱਤ ਦਾ ਹੱਥ ਫੜ ਲਿਆ। ਜਿਸ ਮਾਤਾ ਨੂੰ ਜੱਗੀ ਨੇ ਧੱਕੇ ਮਾਰੇ ਸਨ, ਅੱਜ ਵੀ ਉਹਦੇ ਦਿਲ ਵਿੱਚ ਰਹਿਮ ਸੀ। ਮਾਤਾ ਨੇ ਜੱਗੀ ਨੂੰ ਕਿਹਾ, ਪੁੱਤ, ਅੱਜ ਤੂੰ ਮੇਰੇ ਪੈਰੀਂ ਪੈ ਰਿਹਾ ਹੈ ਕਿਉਂਕਿ ਮੇਰਾ ਪੁੱਤ ਡੀਐਸਪੀ ਹੈ।
ਜੇ ਅੱਜ ਮੇਰਾ ਕੋਈ ਵਾਰਸ ਨਾ ਹੁੰਦਾ ਤਾਂ ਕੀ ਤੂੰ ਮਾਫ਼ੀ ਮੰਗਦਾ? ਉੱਥੇ ਹੀ ਮਰਨ ਲਈ ਛੱਡ ਜਾਣਾ ਸੀ। ਮਾਤਾ ਨੇ ਸਾਰਿਆਂ ਨੂੰ ਸੁਣਾ ਕੇ ਕਿਹਾ, ਇਹ ਵਰਦੀਆਂ, ਇਹ ਤਾਕਤਾਂ, ਜਵਾਨੀ 4 ਦਿਨਾਂ ਦੀ ਖੇਡ ਹੈ। ਅਸਲੀ ਕਮਾਈ ਉਹ ਹੈ ਜੋ ਕਿਸੇ ਨਾਲ ਭਲਾਈ ਕਰਕੇ ਮਿਲਦੀ ਹੈ। ਫਿਰ ਮਾਤਾ ਨੇ ਆਪਣੇ ਪੁੱਤ ਨੂੰ ਕਿਹਾ, ਇਸ ਨੂੰ ਜੇਲ੍ਹ ਨਾ ਭੇਜੀਂ, ਇਹਦੇ ਬੱਚੇ ਰੁਲ ਜਾਣਗੇ। ਪਰ ਇਸ ਨੂੰ ਅਸੀਂ ਐਸੀ ਸਜ਼ਾ ਦਈਏ ਜੋ ਇਹ ਸਾਰੀ ਉਮਰ ਯਾਦ ਰੱਖੇ ਤੇ ਬੰਦਾ ਬਣ ਜਾਵੇ। ਵਿਕਰਮਜੀਤ ਆਪਣੀ ਮਾਂ ਦੀ ਗੱਲ ਕਦੇ ਨਹੀਂ ਸੀ ਮੋੜਦਾ। ਉਸਨੇ ਜੱਗੀ ਨੂੰ ਖੜ੍ਹਾ ਕੀਤਾ। ਸੁਣ ਓਏ, ਮੇਰੀ ਮਾਂ ਨੇ ਤੈਨੂੰ ਬਖਸ਼ ਦਿੱਤਾ ਹੈ, ਪਰ ਕਾਨੂੰਨ ਆਪਣਾ ਕੰਮ ਕਰੇਗਾ। ਤੇਰਾ ਕੰਡਕਟਰ ਲਾਇਸੈਂਸ ਸਸਪੈਂਡ ਕਰ ਰਿਹਾ। ਤੇਰੀ ਸਜ਼ਾ ਇਹ ਹੈ, ਅਗਲੇ 1 ਮਹੀਨੇ ਤੱਕ ਤੂੰ ਹਰ ਐਤਵਾਰ ਗੁਰਦੁਆਰਾ ਸਾਹਿਬ ਜਾ ਕੇ ਜੋੜਿਆਂ ਦੀ ਸੇਵਾ ਕਰੇਂਗਾ ਤੇ ਅੱਜ ਤੋਂ ਬਾਅਦ ਤੇਰੀ ਬੱਸ ਵਿੱਚ ਕੋਈ ਵੀ ਬਜ਼ੁਰਗ ਚੜ੍ਹੇਗਾ, ਤੂੰ ਉਸ ਤੋਂ ਕਿਰਾਇਆ ਨਹੀਂ ਲਵੇਂਗਾ। ਜਿਸ ਦਿਨ ਸ਼ਿਕਾਇਤ ਮਿਲੀ, ਸਿੱਧਾ ਅੰਦਰ ਕਰਾਂਗਾ। ਜੱਗੀ ਨੇ ਕੰਨਾਂ ਨੂੰ ਹੱਥ ਲਾਏ, ਸਹੁੰ ਖਾਧੀ, ਅੱਜ ਤੋਂ ਬਾਅਦ ਹਰ ਬਜ਼ੁਰਗ ਵਿੱਚ ਮੈਨੂੰ ਆਪਣੀ ਮਾਂ ਦਿਖੇਗੀ। 1 ਮਹੀਨੇ ਬਾਅਦ ਐਤਵਾਰ ਦਾ ਦਿਨ ਸੀ। ਗੁਰਦੁਆਰਾ ਸਾਹਿਬ ਦੇ ਜੋੜਾ ਘਰ ਵਿੱਚ ਇੱਕ ਨੌਜਵਾਨ ਸਿਰ ਝੁਕਾ ਕੇ ਬਹੁਤ ਨਿਮਰਤਾ ਨਾਲ ਸੰਗਤਾਂ ਦੇ ਗੰਦੇ ਜੋੜੇ ਸਾਫ਼ ਕਰ ਰਿਹਾ ਸੀ। ਉਸਦੇ ਗਲ ਵਿੱਚੋਂ ਸੋਨੇ ਦੀ ਚੈਨ ਗਾਇਬ ਸੀ ਤੇ ਚਿਹਰੇ ਤੇ ਹੰਕਾਰ ਦੀ ਜਗ੍ਹਾ ਨੂਰ ਸੀ। ਇਹ ਜੱਗੀ ਸੀ। ਇੱਕ ਬਜ਼ੁਰਗ ਮਾਤਾ ਆਈ। ਜੱਗੀ ਨੇ ਭੱਜ ਕੇ ਉਸਦੀ ਜੁੱਤੀ ਫੜੀ। ਮਾਤਾ ਨੇ ਅਸੀਸ ਦਿੱਤੀ, ਜਿਉਂਦਾ ਰਹਿ ਪੁੱਤ। ਅਸੀਸ ਸੁਣ ਕੇ ਜੱਗੀ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਅਹਿਸਾਸ ਹੋਇਆ ਕਿ ਧੱਕੇ ਮਾਰ ਕੇ ਜੋ ਤਾਕਤ ਮਹਿਸੂਸ ਹੁੰਦੀ ਸੀ, ਉਸ ਤੋਂ ਕਿਤੇ ਵੱਧ ਸਕੂਨ ਕਿਸੇ ਦੇ ਪੈਰ ਧੋ ਕੇ ਮਿਲਦਾ ਹੈ। ਜੇ ਤੁਹਾਡੇ ਮਾਪਿਆਂ ਨਾਲ ਕੋਈ ਧੱਕਾ ਕਰਦਾ ਹੈ ਤਾਂ ਚੁੱਪ ਨਾ ਰਹੋ। ਕਾਨੂੰਨ ਤੇ ਸਮਾਜ ਤੁਹਾਡੇ ਨਾਲ ਖੜ੍ਹਾ ਹੈ। ਤੇ ਡਰਾਈਵਰ ਕੰਡਕਟਰ ਵੀਰਾਂ ਨੂੰ ਬੇਨਤੀ ਹੈ, ਬਜ਼ੁਰਗ ਸਿਰਫ ਸਵਾਰੀਆਂ ਨਹੀਂ, ਸਾਡਾ ਵਿਰਸਾ ਨੇ। ਇੱਜ਼ਤ ਦਵੋਗੇ ਤਾਂ ਇੱਜ਼ਤ ਮਿਲੇਗੀ। ਤੁਹਾਨੂੰ ਮਾਤਾ ਬੰਤ ਕੌਰ ਦਾ ਫੈਸਲਾ ਕਿਵੇਂ ਲੱਗਿਆ? ਕਿ ਸਜ਼ਾ ਨਾਲੋਂ ਸੁਧਾਰ ਜ਼ਰੂਰੀ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।